ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਹਾਂ ਵੀ ਵਧੀਆ ਹੈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ।
9877276340।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ 2 ਘੰਟੇ ਹੋਏ ਆ ਇਹ ਸੂਈ।
2 ਘੰਟੇ। ਬੱਚਾ ਕੀ ਦੇਤਾ ਬਾਈ?
ਇਹਦੇ ਬੱਚਾ ਮਗਰ ਦਿੱਤਾ ਹੈ।
ਬੱਚਾ ਦੇਤਾ। ਜੇਰ ਪੈ ਗਈ ਹੈ?
ਹਾਂ, ਜੇਰ ਪੈ ਗਈ, ਜੇਰ ਆ ਪਈ ਆ।
ਜੇਰ ਬਾਈ ਆ ਰੱਖੀ ਬੈਠਾ ਬਾਈ, ਜੇਰ ਕੰਪਲੀਟ ਆ। ਤੇ ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਇਹਦਾ ਡਾਕਟਰ 4 ਕਿਲੋ ਕੱਢਤਾ ਵੀ ਜੇਰ ਪਈ।
ਠੀਕ ਆ।
ਹਾਂ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਇਹਦੇ ਪਹਿਲੇ ਸੂਏ ਨੇ 14 ਲੀਟਰ ਦੁੱਧ ਦਿੱਤਾ।
ਠੀਕ ਆ ਬਾਈ।
ਐਤਕੀ ਦੁੱਧ ਦੇ ਦੂ 17 18 ਕਿਲੋ।
ਅਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ।
ਅਸੀਂ ਤਾਂ ਗੱਪ ਮਾਰਦੇ, ਉਹਨੇ ਕਾਪੀ ਤੇ ਦਿਖਾਤਾ ਕਾਪੀ ਵੀ ਇਹਦਾ ਕੱਲੀ ਗਾਂ ਹੀ ਸੀ ਉਹਨਾਂ ਨੇ।
ਠੀਕ ਆ ਬਾਈ।
ਹੂੰ।
ਤੇ ਚਵਾਈ ਕਿਵੇਂ ਆ?
ਚਵਾਈ ਦਾ ਰੂੰ ਵਰਗੇ ਬਈ, ਜਵਾਕ ਚੋਈ ਜਾ ਤਾਂ ਬਾਹਲੀ ਪੋਲੀ।
ਠੀਕ ਆ। ਚੋਈ ਬਾਈ ਕਹਿੰਦਾ ਫੁੱਲ ਚੰਗੀ ਆ, ਕੱਦ ਵੱਡ ਚੰਗਾ, ਫੇਸ ਬਿਊਟੀ ਚੰਗੀ ਆ, ਬੱਚਾ ਮਗਰ ਬੱਚਾ ਬਾਈ, ਜੇਰ ਵੀ ਬਾਈ ਰੱਖੀ ਬੈਠਾ ਗਾ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਮੁੱਲ ਬਾਈ ਇਹਦਾ?
ਮੁੱਲ ਆਪਾਂ ਫੋਨ ਤੇ ਕਰਾਂ, ਜਾਇਜ਼ ਹੀ ਕਰਾਂ ਵੀ ਲੈਣ ਦੇਣ ਵਾਲੇ।
ਠੀਕ ਆ। ਮੁੱਲ ਆ ਬਾਈ ਇਹਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਬੈੱਡ ਦੇ ਹਿਸਾਬ ਨਾਲ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ। ਤੇ ਕਿਸੇ ਵੀਰ ਨੂੰ ਬੈੱਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।